ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਕਿਸਾਨਾਂ ਵੱਲੋਂ 2.5 ਘੰਟੇ ਰੇਲ ਦਾ ਚੱਕਾ ਜਾਮ ਕੀਤਾ ਗਿਆ ਹੈ। ਅੰਮ੍ਰਿਤਸਰ, ਪੂਰੇ punjab ਦੀ ਗੱਲ ਕਰੀਏ ਤੇ 22 ਜ਼ਿਲ੍ਹਿਆਂ ਦੇ ਵਿੱਚ 35 ਜਗ੍ਹਾ ਦੇ ਉੱਤੇ ਗੱਡੀਆਂ ਰੋਕੀਆਂ ਗਈਆਂ ਨੇ। 12 ਵਜੇ ਤੋਂ ਲੈ ਕੇ 2:30 ਵਜੇ ਤੱਕ ਕਿਸਾਨ ਰੇਲ ਪਟੜੀਆਂ ਤੇ ਬੈਠੇ ਹੋਏ ਨੇ ਔਰ ਰੇਲ ਗੱਡੀਆਂ ਪੂਰੀ ਤਰ੍ਹਾਂ ਰੋਕ ਦਿੱਤੀਆਂ ਗਈਆਂ ਨੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਖੜੇ, ਰੇਲਵੇ ਸਟੇਸ਼ਨ ਦੇ ਅੰਦਰ ਖੜੇ ਹਾਂ। ਤੁਸੀਂ ਇੱਕ ਟ੍ਰੇਨ ਇੱਥੇ ਇਸ ਵੇਲੇ ਲੱਗੀ ਹੋਈ ਹੈ, ਜਿਹੜੀ ਕਿ ਜੈ ਨਗਰ ਜਾਣ ਵਾਲੀ ਟ੍ਰੇਨ ਹੈ। ਇਸ ਟ੍ਰੇਨ ਦੇ ਵਿੱਚ ਯਾਤਰੀ ਤਾਂ ਬੈਠੇ ਹੋਏ ਨੇ, ਪਰ ਟ੍ਰੇਨ ਹਜੇ 2:30 ਵਜੇ ਤੋਂ ਪਹਿਲੇ ਬਾਅਦ ਹੀ ਜਾਏਗੀ, ਪਹਿਲੇ ਜਾਣ ਵਾਲੀ ਨਹੀਂ ਹੈ। ਸੋ ਕਿਸਾਨਾਂ ਵੱਲੋਂ ਜਿਹੜਾ ਆਹਵਾਨ ਦਿੱਤਾ ਗਿਆ ਸੀਗਾ, ਉਹ ਆਪਣੀਆਂ ਮੰਗਾਂ ਨੂੰ ਲੈ ਕੇ, ਉਸ ਆਹਵਾਨ ਦੇ ਮੱਦੇਨਜ਼ਰ, ਉਸ ਸੱਦੇ ਦੇ ਮੱਦੇਨਜ਼ਰ 2.5 ਘੰਟੇ ਦੇ ਲਈ ਰੇਲ ਚੱਕਾ ਜਾਮ ਕੀਤਾ ਹੋਇਆ ਹੈ। ਸੋ ਪਰੇਸ਼ਾਨ ਬਹੁਤ ਹੋ ਰਹੇ ਨੇ ਯਾਤਰੀ, ਗੱਲ ਵੀ ਕਰ ਰਹੇ ਹਾਂ, ਯਾਤਰੂਆਂ ਨਾਲ ਗੱਲ ਕਰ ਰਹੇ ਹਾਂ। ਤੁਸੀਂ ਕਿੱਧਰ ਜਾਣਾ ਸੀ ਜੀ ਅੱਜ?
ਅਸੀਂ ਸ਼ਾਹਜਹਾਨਪੁਰ ਜਾਣਾ।
ਤੇ ਤੁਹਾਨੂੰ ਪਤਾ ਲੱਗਿਆ ਕਿ ਅੱਜ ਟ੍ਰੇਨ ਜਾਣੀਆਂ ਨਹੀਂ ਹੈ, ਇਸ ਕਰਕੇ ਤੁਹਾਨੂੰ ਇੱਥੇ
ਪਰੇਸ਼ਾਨੀ ਤਾਂ ਹੋਈ ਹੈ। ਹੁਣ ਸਾਨੂੰ ਇੱਥੇ ਪਤਾ ਲੱਗਾ ਆਣ ਕੇ ਕਿ ਅੱਗੋਂ ਕਿਸਾਨਾਂ ਨੇ ਧਰਨਾ ਲਾਇਆ ਹੋਇਆ। ਤੇ ਪਰੇਸ਼ਾਨੀ ਤੇ ਹੋਣੀ ਡਈ ਹੈਗੀ, ਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਬਾਰੇ ਕੁਛ ਨਾ ਕੁਛ। ਕਿਸਾਨਾਂ ਨੂੰ ਪੂਰਾ ਹੱਕ ਦਿੱਤਾ ਜਾਵੇ ਤਾਂ ਆਪੇ ਕਿਸਾਨ ਕਾਮਯਾਬ ਹੋ ਜਾਣ। ਕਿਸਾਨਾਂ ਵਿਚਾਰੇ ਧਰਨਾ ਲਾਇਆ, ਯਾਤਰੂ ਪਰੇਸ਼ਾਨ ਤਾਂ ਹੋਣਾ ਹੀ ਹੋਣਾ, ਬੈਠੇ ਆਣ ਕੇ।
ਅੱਛਾ, ਤੁਸੀਂ ਸਮਝਦੇ ਹੋ ਕਿ ਉਹਨਾਂ ਕਿਸਾਨਾਂ ਦੀਆਂ ਮੰਗਾਂ ਸਰਕਾਰ ਨੂੰ ਮੰਨ ਲੈਣੀ ਚਾਹੀਦੀਆਂ? ਬਿਲਕੁਲ ਠੀਕ ਹੈ ਜੀ। ਤੁਸੀਂ ਵੀ ਦੇਖਿਆ, ਤੁਸੀਂ ਵੀ ਜਾ ਰਹੇ ਹੋ ਇਸ ਗੱਡੀ ਦੇ ਮਗਰ, ਜਿਸ ਤਰ੍ਹਾਂ ਅੱਜ ਟਰੈਕ ਬੰਦ ਹੈਗਾ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਟਰੈਕਾਂ ਤੇ ਬੈਠੇ ਹੋਏ ਨੇ, ਇਸ ਕਰਕੇ ਗੱਡੀਆਂ 2 ਘੰਟੇ, 2.5 ਘੰਟੇ ਨਹੀਂ ਚੱਲਣਗੀਆਂ।
ਇਹ ਤੇ ਹੈ ਹੀ ਪਰੇਸ਼ਾਨੀ ਤਾਂ ਹੁਣ ਇੱਕ ਗਰਮੀ ਦਾ ਟਾਈਮ ਹੈ, ਪਰੇਸ਼ਾਨੀ ਤਾਂ ਬਹੁਤ ਜ਼ਿਆਦੀ ਹੈ। ਹੁਣ ਕਰ ਵੀ ਕੀ ਸਕਦੇ ਆ? ਇਹ ਤੇ ਸਰਕਾਰ ਦੇ ਰੂਹ ਤੇ ਸਭ ਕੁਝ ਕਰ ਸਕਦੇ ਨੇ। ਬਸ thank you sir, ਇਹ ਕੁਝ ਕਹਿਣਾ ਹੈ।
ਸੋ ਤੁਸੀਂ ਦੇਖਿਓ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਰੇਲ ਪਟੜੀਆਂ ਤੇ ਜ਼ਰੂਰ ਬੈਠਾ ਹੋਇਆ ਹੈ, ਪਰ ਉਹ ਮੰਗਾਂ ਉਹਨਾਂ ਦੀਆਂ ਜਿਸ ਤਰ੍ਹਾਂ ਪੂਰੀਆਂ ਹੁੰਦੀਆਂ ਨੇ, ਮਗਰ ਯਾਤਰੀ ਇਸ ਵੇਲੇ ਪਰੇਸ਼ਾਨ ਹੋ ਰਹੇ। ਭੈਣ ਜੀ, ਤੁਸੀਂ ਵੀ ਕਿਤੇ ਜਾਣਾ ਸੀਗਾ, ਜਿਸ ਤਰ੍ਹਾਂ ਹੁਣ 2.5 ਘੰਟੇ ਲਈ ਟਰੈਕ ਜਾਮ ਹੈਗਾ, ਤੇ ਥੋੜੀ ਪਰੇਸ਼ਾਨੀ ਤਾਂ ਹੋਏਗੀ?
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਹਾਂਜੀ ਹਾਂ, ਸਾਰੇ ਛੋਟੇ ਛੋਟੇ ਬੱਚੇ ਪਰੇਸ਼ਾਨ ਹੋ ਰਹੇ ਨੇ, ਗਰਮੀ ਪੈ ਰਹੀ ਆ। ਹਾਂਜੀ।
ਤੇ ਮਤਲਬ ਸਰਕਾਰ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ, ਸਰਕਾਰ ਨੂੰ ਚਾਹੀਦਾ ਨਹੀਂ ਹੈ?
ਹਾਂਜੀ, ਦੇਖੋ, ਸਰਕਾਰ ਨੂੰ ਵੀ ਚਾਹੀਦਾ ਹੈ, ਜਾਇਜ਼ ਮੰਗਾਂ ਨੇ, ਉਹ ਮੰਨਣੀ ਚਾਹੀਦੀਆਂ ਨੇ। ਹਾਂਜੀ।
ਜੀ, ਆਓ ਸਿੰਘ ਸਾਹਿਬ, ਤੁਸੀਂ ਦੱਸਿਓ।
ਹਾਂਜੀ।
ਕਿ ਅੱਜ ਕਿਸਾਨ ਫਿਰ 2.5 ਘੰਟੇ ਲਈ ਰੇਲ ਬੰਦ ਕੀਤੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਬੰਦ ਹੈਗਾ, punjab 'ਚ ਵੀ ਬੰਦ ਹੈਗਾ।
ਗੱਲ ਇਸ ਤਰ੍ਹਾਂ ਹੀ ਆ, ਜੇ ਆਪਾਂ 2.5 ਘੰਟੇ ਨਾ ਦੇਖੋ ਜੀ, ਉਹਨਾਂ ਨੂੰ 1 ਸਾਲ ਦੇ ਨੇੜੇ ਹੋ ਗਏ ਜੀ ਆਪਾਂ ਨੂੰ ਸ਼ੰਭੂ ਬਾਰਡਰ ਦੇ, ਟਿੱਕਰੀ ਬਾਰਡਰ ਦੇ ਜਿਵੇਂ ਬੈਠੇ ਆ ਜੀ, ਠੀਕ ਹੈ ਨਾ ਜੀ। ਪਹਿਲਾਂ 13 ਮਹੀਨੇ ਸਰਕਾਰ ਬਾਰਡਰਾਂ ਤੇ ਕਿਸਾਨ ਬੈਠੇ ਰਹੇ ਆ, ਠੀਕ ਹੈ ਨਾ ਜੀ। ਉਦੋਂ ਮੋਦੀ ਜੀ ਕਹਿੰਦੇ ਸੀ ਕਿ ਸਾਡੇ ਤੋਂ ਗਲਤੀ ਹੋ ਗਈ, ਉਦੋਂ ਮਾਫੀਆਂ ਮੰਗੀਆਂ। ਤੇ ਜੇ ਅਸੀਂ ਤਾਂ ਇਹ ਕਹਿੰਦੇ ਵੀ ਜੋ ਜਾਇਜ਼ ਮੰਗਾਂ ਨੇ ਜੀ, ਉਹ ਮੰਨ ਲੈਣੀ ਚਾਹੀਦੀਆਂ ਨੇ ਜੀ। ਠੀਕ ਹੈ, ਐਮਐਸਪੀ ਦਾ ਐਲਾਨ ਤਾਂ ਹੁੰਦਾ ਜੀ, ਐਮਐਸਪੀ ਮਿਲਦੀ ਨਹੀਂ।
ਠੀਕ ਹੈ ਨੀ? ਅਸੀਂ ਕਹਿੰਦੇ ਵੀ ਜੋ ਜਾਇਜ਼ ਮੰਗਾਂ ਨੇ, ਉਹ ਕਿਸਾਨਾਂ ਦੀਆਂ ਮੰਨ ਲੈਣੀ ਚਾਹੀਦੀਆਂ ਸਰਕਾਰ ਨੂੰ।
ਯਾਤਰੀ ਪਰੇਸ਼ਾਨ ਹੋ ਰਹੇ ਨੇ ਜਿਨ੍ਹਾਂ ਨੇ ਜਾਣਾ ਸੀਗਾ ਆਪਣੇ ਟਾਈਮ ਸਿਰ।
ਇਹ ਤਾਂ ਹੈ ਹੀ, ਜਦੋਂ ਹੁਣ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ, ਸਾਲ ਸਾਲ ਸਾਨੂੰ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ ਵੀ, ਬਾਰਡਰਾਂ ਦੇ ਉੱਤੇ ਬੈਠੇ ਆ, ਹਨਾ ਜੀ, ਤੇ ਉਹਨਾਂ ਦੇ ਕਤਲ ਵੀ ਹੋਏ ਆ। ਪਿੱਛੇ ਸਾਡਾ ਸ਼ੁਭਮਨ ਵੀ ਸ਼ਹੀਦ ਹੋ ਗਿਆ ਜੀ ਬਾਰਡਰ ਦੇ ਉੱਤੇ। ਤੇ ਜਦੋਂ ਹੁਣ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਤੇ ਆਮ ਆਦਮੀ ਕਰੇ ਕਰੇ ਕੀ?
ਬਿਲਕੁਲ।
ਹਾਂ ਜੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੇ ਸਰਕਾਰ ਜਲਦੀ ਨਹੀਂ ਸੁਣਦੀ ਹੈ ਤੇ ਪਰੇਸ਼ਾਨ ਜਨਤਾ ਨੂੰ ਤਾਂ ਹੋਣਾ ਪੈਂਦਾ। ਉਹਨਾਂ ਦੀਆਂ ਜਾਇਜ਼ ਮੰਗਾਂ ਨੇ। ਸੋ ਜਾਇਜ਼ ਮੰਗਾਂ ਦੇ ਲਈ ਕਿਸਾਨ ਅੱਜ ਰੇਲਵੇ ਟਰੈਕ ਦੇ ਉੱਤੇ ਬੈਠਾ। ਸਿੰਘ ਸਾਹਿਬ, ਤੁਸੀਂ ਵੀ ਅੱਜ ਜਾਣਾ ਸੀਗਾ ਕਿਤੇ, ਮਗਰ ਅੱਜ ਕਿਸਾਨਾਂ ਨੇ ਰੇਲ ਟਰੈਕ ਰੋਕਿਆ ਹੋਇਆ ਹੈ 2.5 ਘੰਟੇ ਲਈ, ਪਰੇਸ਼ਾਨੀ ਥੋੜੀ ਜਿਹੀ ਆ ਰਹੀ ਹੈ।
ਪਰੇਸ਼ਾਨੀ ਸਰ, ਅਸੀਂ ਗੋਲਡਨ ਟੈਂਪਲ ਆਏ ਸੀਗੇ ਦਰਸ਼ਨ ਕਰਨ। 1:05 ਮਿੰਟ ਦਾ ਟਾਈਮ ਸੀ ਟ੍ਰੇਨ ਦਾ, ਹੁਣ ਕਹਿੰਦੇ 2.5 ਘੰਟੇ ਲੇਟ। ਅਸੀਂ ਪਟਿਆਲੇ ਜਾਣਾ।
ਮਤਲਬ 2.5 ਘੰਟੇ ਤੁਹਾਨੂੰ ਹੁਣ ਰੇਲ
ਹਾਂਜੀ, ਵੇਟ ਕਰਨਾ ਪਊਗਾ।
ਬੱਚਿਆਂ ਨੇ, ਛੋਟੇ ਛੋਟੇ ਬੱਚੇ ਨੇ।
ਬੱਚੇ ਨੇ ਸਾਥ, ਪਰਿਵਾਰ ਆ ਸਾਥ।
ਪਰੇਸ਼ਾਨੀ ਆ।
ਹਾਂਜੀ ਹਾਂ।
ਸੋ ਪਰੇਸ਼ਾਨੀ ਜਿਹੜਾ ਆਮ ਪੈਸੇਂਜਰ ਹੈ, ਜਿਹੜਾ ਇਸ ਰੇਲ ਰਾਹੀਂ ਸਰਵਿਸ ਆਪਣਾ ਸਫ਼ਰ ਕਰਨਾ ਚਾਹੁੰਦਾ ਹੈ, ਪਰੇਸ਼ਾਨ ਜ਼ਰੂਰ ਹੋਣਾ ਪੈ ਰਿਹਾ। ਮਗਰ ਇਹਨਾਂ ਨੂੰ ਕੋਈ ਪਹਿਲੇ ਇੰਟੀਮੇਸ਼ਨ ਨਹੀਂ ਸੀਗਾ, ਇਹਨਾਂ ਨੂੰ ਜਾਣਕਾਰੀ ਨਹੀਂ ਸੀਗਾ ਕਿ ਰੇਲ 2.5 ਘੰਟੇ ਤੱਕ ਰੇਲ ਰੁਕੀ ਰਹੇਗੀ। ਸੋ ਤੁਹਾਨੂੰ ਪਹਿਲੇ ਪਤਾ ਸੀਗਾ ਕਿ ਅੱਜ ਟ੍ਰੇਨ 2.5 ਘੰਟੇ ਨਹੀਂ ਚੱਲੇਗੀ?
ਨਹੀਂ, ਸਾਨੂੰ ਨਹੀਂ ਸੀ ਪਤਾ।
ਕਿਸਾਨ ਬੈਠੇ ਹੋਏ ਨੇ।
ਸਾਨੂੰ ਨਹੀਂ ਪਤਾ।
ਕਿਸਾਨ ਬੈਠੇ ਨੇ, ਗੱਡੀਆਂ ਰੋਕੀਆਂ ਹੋਈਆਂ ਉਹਨਾਂ ਵੱਲੋਂ।
ਅੱਛਾ।
ਸਾਨੂੰ ਨਹੀਂ ਪਤਾ ਸੀ, ਸਾਨੂੰ ਨਹੀਂ ਸੀ ਕੁਝ ਵੀ ਪਤਾ ਹੈਗਾ। ਹਾਂਜੀ।
ਅਸੀਂ ਆਣ ਕੇ ਬਹਿ ਗਏ ਆ, ਬਗੈਰ ਟਿਕਟ ਤੋਂ ਹੀ ਆਣ ਕੇ ਬਹਿ ਗਏ ਆ। ਟਿਕਟ ਵੀ ਵਿੱਚੇ ਕੱਟੀ ਜਾਏਗੀ, ਅਸੀਂ ਕਿਹਾ ਹੈ ਅਸੀਂ।
ਮਤਲਬ ਪਰੇਸ਼ਾਨੀ ਹੋ
ਹਾਂ, ਪਰੇਸ਼ਾਨ, ਬਹੁਤ ਪਰੇਸ਼ਾਨ ਹੈ ਜੀ। ਕੱਲੀਆਂ ਜਨਾਨੀ ਸਵਾਰੀਆਂ ਅਸੀਂ, ਇਹ ਕਿਹੜੇ ਟਾਈਮ ਪਹੁੰਚਾਂਗੇ, ਕਿਹੜੇ ਟਾਈਮ ਨਾ ਪਹੁੰਚਾਂਗੇ, ਬਹਿ ਰਹੇ ਹਾਂ ਚੁੱਪ ਕਰਕੇ।
ਸੋ ਤੁਸੀਂ ਦੇਖਿਆ ਕਿ ਪਰੇਸ਼ਾਨੀ ਜਿਹੜੇ ਪੈਸੇਂਜਰ ਨੇ ਉਹਨਾਂ ਨੂੰ ਹੋ ਰਹੀ ਹੈ ਕਿ ਜਿਹੜੇ ਟਾਈਮ ਤੇ ਉਹਨਾਂ ਨੇ ਆਪਣੇ ਸਟੇਸ਼ਨ ਤੇ ਪਹੁੰਚਣਾ ਸੀਗਾ, ਆਪਣੇ ਘਰ ਪਹੁੰਚਣਾ ਸੀਗਾ, ਉਸ ਤੋਂ ਕੁਝ ਲੇਟ ਚੱਲ ਰਹੀਆਂ ਨੇ। ਸੋ 2.5 ਘੰਟੇ ਲਈ ਕਿਸਾਨਾਂ ਵੱਲੋਂ ਰੇਲ ਦਾ ਚੱਕਾ ਜਾਮ ਕੀਤਾ ਗਿਆ ਹੈ। ਪੂਰੇ 22 ਜ਼ਿਲ੍ਹਿਆਂ ਦੇ ਵਿੱਚ 35 ਜਗ੍ਹਾ ਦੇ ਉੱਤੇ ਰੇਲ ਰੋਕੀ ਗਈ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਇਹ ਸੱਦਾ ਦਿੱਤਾ ਗਿਆ ਸੀਗਾ, ਉਸ ਦੇ ਤਹਿਤ 12 ਵਜੇ ਤੋਂ ਲੈ ਕੇ 2:30 ਵਜੇ ਤੱਕ ਕਿਸਾਨ ਰੇਲਵੇ ਟਰੈਕ ਦੇ ਉੱਤੇ ਬੈਠੇ ਰਹਿਣਗੇ ਤੇ ਜਿਸ ਕਾਰਨ ਰੇਲਵੇ ਦੀ ਆਵਾਜਾਈ ਜਿਹੜੀ ਆ ਉਹ ਪ੍ਰਭਾਵਿਤ ਹੋਏਗੀ, ਜਿਹੜੇ ਪੈਸੇਂਜਰ ਨੇ ਉਹ ਵੀ ਪ੍ਰਭਾਵਿਤ ਹੋਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।